ਆ ਦੇਖ ਸਕਦੇ ਹੋ ਤੁਸੀਂ Punjabi ਜੁੱਤੀਆਂ।
ਚਮੜੇ ਵਾਲੀ ਜੁੱਤੀ 150-150 ਜੀ।
ਲਓ ਜੀ,
ਕਢਾਈ ਵਾਲੀ ਮਿਲੇਗੀ।
ਆ ਠੀਕ ਹੈ ਜੀ,
ਆ ਕਿੰਗਰੀ ਚ ਹੈ। ਇਸ ਤੋਂ ਵੱਡਾ ਪੰਨਾ ਨਹੀਂ ਆਉਂਦਾ ਜੀ। ਸਰਦਾਰੀ ਹੈ ਦੁਪੱਟਾ ਪ੍ਰੋਪਰ, ਇਸ ਤੋਂ ਵੱਡਾ ਪੰਨਾ ਨਹੀਂ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ।
44 ਇੰਚ ਪੰਨਾ ਹੋਏਗਾ। ਇਹ ਚੌੜਾਈ ਹੈ, ਇਹ 2.5 ਮੀਟਰ ਲੰਬਾਈ ਹੋਏਗੀ।
ਅੱਛਾ ਜੀ, 2.5 ਮੀਟਰ ਜੀ, 2.5 ਮੀਟਰ ਲੰਬਾਈ ਆ ਕਹਿੰਦੇ।
ਹਾਂ, ਫੁੱਲ ਹੋਏਗਾ। ਇਹ ਦੇਖੋ ਸਰ,
ਬਹੁਤ ਸਾਰੇ ਸੂਟ ਇੱਥੇ ਪਏ ਨੇ ਹਨਾ, ਬਾਹਰ ਲਾਏ ਹੋਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਪਟਿਆਲੇ ਦੀ Sunday sale, ਜੋ ਕਿ ਪਟਿਆਲੇ ਦੀ ਕਿਲਾ ਮਾਰਕੀਟ 'ਚ ਹਰੇਕ ਐਤਵਾਰ ਨੂੰ ਲੱਗਦੀ ਆ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਕਾਫੀ ਕੱਪੜੇ ਇੱਥੇ ਆਪਾਂ ਨੂੰ ਸਸਤੇ ਰੇਟਾਂ ਦੇ ਮਿਲਦੇ ਨੇ। ਸਾਰੀ ਆਪਾਂ ਸੇਲ ਤੁਹਾਨੂੰ ਦਿਖਾਉਂਦੇ ਆ, ਵੀਡੀਓ ਐਂਡ ਤੱਕ ਤੁਸੀਂ ਜ਼ਰੂਰ ਦੇਖਿਓ। ਇੱਥੋਂ ਇਹ ਸਾਰੀ ਸੇਲ ਆ ਜਿਹੜੀ ਸ਼ੁਰੂ ਹੋ ਜਾਂਦੀ ਆ, ਬਹੁਤ ਇਕੱਠ ਹੁੰਦਾ ਇਹ ਸੇਲ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਹਰੇਕ ਤਰੀਕੇ ਦਾ ਕੱਪੜਾ ਇਸ ਸੇਲ ਦੇ ਵਿੱਚ ਆਪਾਂ ਨੂੰ ਮਿਲ ਜਾਂਦਾ। ਸੂਟ, ਪੈਂਟਾਂ, ਟੀ-ਸ਼ਰਟਾਂ, ਲੋਅਰਾਂ ਹਨਾ, ਹਰੇਕ ਤਰੀਕੇ ਦਾ ਕੱਪੜਾ ਸੇਲ 'ਚ ਮਿਲ ਜਾਂਦਾ। ਬਾਕੀ ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਸਾਰੇ ਸੂਟ ਇੱਥੇ ਪਏ ਨੇ ਹਨਾ, ਬਾਹਰ ਲਾਏ ਹੋਏ ਨੇ। ਐਵੇਂ ਦਾ ਸਾਰਾ ਕੱਪੜਾ ਮਿਲਦਾ ਇਹ ਸੇਲ ਦੇ ਵਿੱਚੋਂ। ਤੇ ਚੱਲਦੇ ਹਾਂ ਆਪਾਂ ਅੱਗੇ ਜਾ ਕੇ ਦੱਸਾਂਗੇ ਰੇਟ ਵਗੈਰਾ ਵੀ ਤੁਹਾਨੂੰ ਦੱਸਾਂਗੇ। ਆਹ ਦੇਖ ਸਕਦੇ ਹੋ, ਕੀ ਰੇਟ ਆ ਜੀ ਇਹਨਾਂ ਦਾ?
100 ਰੁਪਏ ਜੀ, 100 ਰੁਪਏ।
100 ਰੁਪਏ, ਜਿਹੜਾ ਮਰਜ਼ੀ।
ਜਿਹੜਾ ਮਰਜ਼ੀ ਲੈ ਲਓ ਜੀ, 100 ਰੁਪਏ ਲੈ
ਆਹ ਦੇਖ ਸਕਦੇ ਹੋ ਤੁਸੀਂ, 100 ਰੁਪਏ ਪ੍ਰਾਈਸ ਹੈ। ਆਹ ਲਓ, ਬਲੈਕ ਕਲਰ, ਵਾਈਟ ਕਲਰ।
ਲਓ ਜੀ। ਵਾਈਟ ਕਲਰ
ਆਹ ਲਓ ਜੀ,
ਲਓ ਜੀ,
ਐਵੇਂ ਦਾ ਸਾਰਾ ਕੱਪੜਾ ਤੁਹਾਨੂੰ ਇੱਥੋਂ ਸੇਲ ਦੇ ਵਿੱਚ ਆ ਜਿਹੜਾ ਮਿਲ ਜਾਂਦਾ। ਆਹ ਦੇਖੋ ਡਿਜ਼ਾਈਨ,
ਲਓ ਜੀ।
ਹਰੇਕ ਤਰੀਕੇ ਦਾ ਡਿਜ਼ਾਈਨ ਮਿਲ ਜੂਗਾ। ਹਰੇਕ ਐਤਵਾਰ ਆਉਂਦੇ ਹੋ ਜੀ ਤੁਸੀਂ ਉਰੇ?
ਹਾਂਜੀ ਹਾਂਜੀ, ਨੈਟ ਵਾਲਾ ਹੈ ਸਾਰਾ, ਨੈਟ ਵਾਲਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਹਰ ਇੱਕ ਸੰਡੇ ਨੂੰ ਲੱਗਦਾ ਹੈ।
ਠੀਕ ਹੈ ਜੀ। ਆਹ ਕਲਰ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਕਲਰ ਹੈ। ਇਹ ਸਾਰਿਆਂ ਦਾ ਪ੍ਰਾਈਸ ਸੇਮ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਇਸ ਤਰ੍ਹਾਂ ਇੱਥੇ ਸੇਲ ਲੱਗਦੀ ਹੈ ਬਹੁਤ ਵੱਡੀ ਇਸ ਮਾਰਕੀਟ ਦੇ ਵਿੱਚ। ਤੇ ਜੁੱਤੀਆਂ, ਸੂਟ ਹਨਾ, ਜਿਵੇਂ ਆ ਤੁਸੀਂ ਦੇਖ ਸਕਦੇ ਹੋ ਇੱਥੇ ਜੁੱਤੀਆਂ ਬਾਹਰ ਲਾਈਆਂ ਹੋਈਆਂ ਨੇ ਕੱਢ ਕੇ। ਤੇ ਐਵੇਂ ਸਾਰਾ ਸਮਾਨ ਇੱਥੇ ਬਾਹਰ ਲਾਇਆ ਹੁੰਦਾ ਮਾਰਕੀਟ ਦੇ ਵਿੱਚ ਕੱਢ ਕੇ। ਆਹ ਦੇਖ ਸਕਦੇ ਹੋ। ਕੀ ਪ੍ਰਾਈਸ ਆ ਜੀ ਇਹਨਾਂ ਦਾ? ਹੈ ਜੀ 350। ਆਹ 350 ਦੇ ਨੇ ਸਾਰਿਆਂ ਦਾ, 350 ਜੀ। ਠੀਕ ਹੈ ਜੀ। ਬਾਕੀ ਆਹ ਦੇਖ ਸਕਦੇ ਹੋ ਇੱਥੇ, ਇਹ ਕੀ ਪ੍ਰਾਈਸ ਆ ਬਾਈ? ਹੈ ਬਾਈ, ਕੀ ਪ੍ਰਾਈਸ ਆ? 20 ਰੁਪਏ ਮੀਟਰ। ਆਹ ਦੇਖ ਸਕਦੇ ਹੋ ਤੁਸੀਂ ਕੱਪੜਾ 20 ਰੁਪਏ ਮੀਟਰ ਹੈ, ਜਿਹੜਾ ਮਰਜੀ। ਠੀਕ ਹੈ ਜੀ, ਠੀਕ ਹੈ। ਆਹ ਵਾਲੇ, ਆਹ ਬਾਈ, ਅੱਛਾ 600 ਦਾ ਸੂਟ ਹੈ।
ਆ 600 ਦਾ ਸੂਟ ਹੈ ਵੀਰੇ,
ਦੇਖ ਸਕਦੇ ਹੋ ਤੁਸੀਂ, ਬਹੁਤ ਤਰ੍ਹਾਂ ਦੇ ਇੱਥੇ ਕਲਰ ਨੇ। 600 ਦਾ ਸੂਟ ਹੈ। ਤੇ ਐਵੇਂ ਦਾ ਸਾਰਾ ਕੱਪੜਾ ਇਹ ਸੇਲ ਦੇ ਵਿੱਚੋਂ ਮਿਲ ਜਾਂਦਾ।
ਲੈ ਲਓ ਜਿਹੜਾ ਮਰਜੀ।
ਬਾਕੀ ਮੁੰਡਿਆਂ ਵਾਲਾ ਇਹ ਵੀ ਹੁੰਦੇ ਨੇ ਇੱਥੇ ਲੋਅਰਾਂ, ਟੀ-ਸ਼ਰਟਾਂ ਹਨਾ, ਪੈਂਟਾਂ, ਉਹ ਵੀ ਆਪਾਂ ਦਿਖਾਵਾਂਗੇ। ਆਹ ਦੇਖੋ ਜਿਵੇਂ ਤੁਸੀਂ ਪਏ ਨੇ ਇੱਥੇ, ਆਹ ਲਓ ਸੂਟ ਪਏ ਨੇ ਬਹੁਤ ਰੰਗ ਬਰੰਗੇ। ਕੀ ਪ੍ਰਾਈਸ ਆ ਬਾਈ ਸੂਟ ਦਾ?
200 ਰੁਪਏ ਮੀਟਰ ਵੀਰੇ।
200 ਰੁਪਏ ਮੀਟਰ। ਆ ਦੇਖ ਸਕਦੇ ਹੋ ਤੁਸੀਂ 200 ਰੁਪਏ ਮੀਟਰ। ਅਲੱਗ-ਅਲੱਗ ਤਰੀਕੇ ਦੇ ਕਲਰ ਨੇ। ਆ ਵਾਈਟ ਆ ਗਿਆ ਹਨਾ, ਆ ਗ੍ਰੀਨ ਆ ਗਿਆ। ਲਓ ਜੀ, ਐਵੇਂ ਦਾ ਸਾਰਾ ਕੱਪੜਾ ਇਹ ਮਾਰਕੀਟ ਦੇ ਵਿੱਚੋਂ ਤੁਹਾਨੂੰ ਮਿਲ ਜੂ। ਕੁੜਤੇ ਹੋ ਗਏ, ਸੂਟ ਹੋ ਗਏ, ਜੁੱਤੀਆਂ ਹਨਾ, ਇੱਧਰ ਪੈਂਟਾਂ ਲਾਈਆਂ ਹੋਈਆਂ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ। ਬਹੁਤ ਇਕੱਠ ਹੁੰਦਾ ਇਹ ਸੇਲ ਦੇ ਵਿੱਚ। ਸਾਰੇ ਰੇਟ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਵੀਡੀਓ ਦੇ ਵਿੱਚ। ਬਾਕੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ। ਪਹਿਲਾਂ ਵੀ ਆਪਾਂ ਵੀਡੀਓ ਜਿਹੜੀ ਪਾਈ ਹੋਈ ਆ ਸੇਲ ਦੀ ਤੇ ਬਾਜ਼ਾਰ ਦੀ ਵੀਡੀਓ ਵੀ ਪਾਈ ਸੀ। ਆ ਜੁੱਤੀਆਂ ਦੇਖ ਸਕਦੇ ਹੋ, 200 ਰੁਪਏ ਜੀ।
Punjabi jutti 200 ਰੁਪਏ ਜੀ। ਹਾਂਜੀ, 200 ਰੁਪਏ।
ਠੀਕ ਹੈ ਜੀ, ਸਾਰੀਆਂ 200 ਰੁਪਏ।
ਇਹ ਖੁਦ ਬਣਾ ਕੇ ਵੇਚਦੇ ਸਰ ਆਪਾਂ। ਹਾਂਜੀ, ਸਭ 200 ਰੁਪਏ ਖੁਦ ਬਣਾ ਕੇ ਵੇਚਦੇ ਆਪਾਂ।
ਲਓ ਜੀ, ਆ ਜੁੱਤੀਆਂ ਦੇਖ ਸਕਦੇ ਹੋ, ਖੁਦ ਬਣਾ ਕੇ ਵੇਚਦੇ ਹੋ।
ਹਾਂਜੀ ਹਾਂਜੀ ਹਾਂਜੀ, ਖੁਦ ਬਣਾਉਂਦੇ ਜੀ।
ਆ ਜੁੱਤੀ ਦੇਖ ਸਕਦੇ ਹੋ 200 ਰੁਪਏ। ਆ ਬਾਈ ਕਹਿੰਦੇ ਅਸੀਂ ਖੁਦ ਬਣਾ ਕੇ ਵੇਚਦੇ ਹਾਂ।
ਹਾਂਜੀ ਹਾਂਜੀ,
ਠੀਕ ਹੈ ਜੀ, ਜਿਹੜੀ ਮਰਜ਼ੀ ਸਿਲੈਕਟ ਕਰੀਏ ਹੈ 200 'ਚ।
ਜਿਹੜੀ ਮਰਜ਼ੀ ਲੈ ਲਓ ਜੀ। ਇਹ ਸ਼ਾਪ ਤੋਂ ਵੀਅਰ ਕਰਦੇ 500 550 ਦੀ ਆ, ਉਹਦੇ ਖਰਚੇ ਹੁੰਦੇ, ਸਾਡਾ ਖਰਚਾ ਕੋਈ ਨਹੀਂ।
ਠੀਕ ਹੈ ਬਾਈ, ਹਾਂ ਹਾਂ ਹਾਂ, ਠੀਕ ਹੈ ਠੀਕ ਹੈ। ਲਓ ਵੀ ਦੇਖ ਸਕਦੇ ਹੋ ਤੁਸੀਂ 2-200 ਰੁਪਏ ਦੀਆਂ ਜੁੱਤੀਆਂ।
ਬਾਕੀ ਲੈਦਰ ਦੀ 1000 ਵਾਲੀ 450 ਦੀ, 1350 ਵਾਲੀ 650 ਰੁਪਏ।
ਹਾਂਜੀ, ਠੀਕ ਹੈ ਬਾਈ,
ਆ ਲਓ, ਇਹ ਸਾਰੀ ਹੈਂਡ ਵਰਕ ਚ ਹੁੰਦੀ ਓਰੀਜਨਲ, ਸਾਰਾ ਲੈਦਰ ਸਟਿਚਿੰਗ।
ਠੀਕ ਹੈ ਬਾਈ,
ਬੁਣਤੀ ਵਾਲੀ ਜੁੱਤੀ ਕਹਿੰਦੇ ਇਹਨੂੰ।
ਹਾਂਜੀ, ਠੀਕ ਹੈ ਬਾਈ, ਠੀਕ ਹੈ।
ਪਿੱਛੇ ਡਿਜ਼ਾਈਨ ਵਾਧੂ ਨੇ ਵਿੱਚ।
ਬਹੁਤ ਸਾਰੇ ਡਿਜ਼ਾਈਨ ਨੇ, ਤੁਸੀਂ ਦੇਖ ਸਕਦੇ ਹੋ।
ਆ ਲਓ, ਇਹ ਪਾਕਿਸਤਾਨੀ ਹੈ, 1650 ਰੇਟ ਹੈ ਤੇ ਸਟਾਰਟਿੰਗ ਮਾਰਕੀਟ 'ਚ ਸਾਡੇ ਕੋਲ 650 ਰੁਪਏ ਦੀ, 650 ਦੀ।
ਠੀਕ ਹੈ ਜੀ, 650 ਦੇ। ਠੀਕ ਹੈ, ਠੀਕ ਹੈ, ਓਕੇ। ਦੇਖ ਸਕਦੇ ਹੋ ਤੁਸੀਂ ਐਵੇਂ ਸਾਰੀ ਸੇਲ ਇੱਥੇ ਲੱਗੀ ਹੁੰਦੀ ਹੈ ਜੁੱਤੀਆਂ ਦੀ, ਸੂਟਾਂ ਦੀ। ਬਾਕੀ ਬਹੁਤ ਕਰਾਊਡ ਹੁੰਦਾ ਇਹ ਮਾਰਕੀਟ ਦੇ ਵਿੱਚ, ਤੁਸੀਂ ਦੇਖ ਹੀ ਲਿਆ ਹਨਾ, ਭੀੜ ਬਹੁਤ ਜ਼ਿਆਦਾ ਹੋ ਗਈ। ਤੇ ਹਲੇ 11 ਕੁ ਵਜੇ ਦਾ ਟਾਈਮ ਹੋਇਆ, ਦੁਪਹਿਰੇ ਤੋਂ ਵੀ ਜ਼ਿਆਦਾ ਭੀੜ ਹੋ ਜਾਂਦੀ ਆ। ਤੇ ਆਹ ਪਰਸ ਦੇਖ ਸਕਦੇ ਹੋ ਇੱਥੇ। ਆਹ ਲਓ ਜੀ, ਕੀ ਰੇਟ ਆ ਜੀ ਇਹਨਾਂ ਦਾ ਪਰਸਾਂ ਦਾ ਵੀਰੇ? 250 ਜੀ। ਲਓ ਜੀ, ਪਰਸ ਹੋ ਗਏ, ਟੀ-ਸ਼ਰਟਾਂ, ਲੋਅਰਾਂ, ਸੂਟ, ਕੁੜਤੇ, ਐਵੇਂ ਦਾ ਸਾਰਾ ਸਮਾਨ ਹੋਊ। ਆਹ ਸੂਟ ਦੇਖ ਸਕਦੇ ਹੋ ਇੱਥੇ ਪਏ ਨੇ। ਲਓ ਜੀ, ਬਹੁਤ ਸਾਰਾ ਕੱਪੜਾ ਇਸ ਮਾਰਕੀਟ ਦੇ ਵਿੱਚ ਹਨਾ ਐਤਵਾਰ ਨੂੰ ਲਾਇਆ ਹੁੰਦਾ ਬਾਹਰ ਕੱਢ ਕੇ। ਤੇ ਕੁੜੀਆਂ ਵਾਲੇ ਕੱਪੜੇ ਬਹੁਤ ਜ਼ਿਆਦਾ ਨੇ ਇੱਥੇ, ਸੂਟ ਹੋ ਗਏ ਜਿਵੇਂ। ਬਾਕੀ ਆਹ ਪੈਂਟਾਂ ਆ ਗਈਆਂ ਦੇਖੋ, ਟੀ-ਸ਼ਰਟਾਂ, ਪੈਂਟਾਂ, ਇਹਨਾਂ ਦਾ ਵੀ ਰੇਟ ਪਤਾ ਕਰ ਸਕਦੇ ਹਾਂ। ਕੀ ਰੇਟ ਆ ਜੀ ਇਹਨਾਂ ਦਾ ਲੋਅਰਾਂ ਦਾ? 100 ਰੁਪਏ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ 100-100 ਰੁਪਏ ਦੀਆਂ ਇਹ ਟੀ-ਸ਼ਰਟਾਂ ਨੇਗੀਆਂ। ਕਾਫੀ ਸਾਰੇ ਕਲਰ ਨੇ ਇੱਥੇ। ਲਓ ਜੀ, ਐਵੇਂ ਦਾ ਸਾਰਾ ਕੱਪੜਾ ਇੱਥੋਂ ਮਿਲ ਜਾਂਦਾ। ਆ ਕਵਰ ਨੇ ਜੀ, ਸੋਫਿਆਂ ਦੇ ਕਵਰ, ਸੋਫਿਆਂ ਦੇ ਕਵਰ ਆ। ਅੱਛਾ ਅੱਛਾ, ਕੀ ਰੇਟ ਆ ਜੀ ਇਹਨਾਂ ਦਾ? ਠੀਕ ਆ ਜੀ, ਸੋਫਿਆਂ ਦੇ ਕਵਰ ਨੇ 6-600 ਰੁਪਏ ਸੈੱਟ। ਐਵੇਂ ਦਾ ਸਾਰਾ ਕੱਪੜਾ ਹੁੰਦਾ ਇੱਥੇ। ਆ ਬਾਕੀ ਸੂਟ ਦੇਖ ਸਕਦੇ ਹੋ ਤੁਸੀਂ। ਕੀ ਰੇਟ ਆ ਅੰਕਲ ਸੂਟ ਦਾ ਜੀ? ਅੱਛਾ ਜੀ, 250 ਤੋਂ ਸਟਾਰਟ ਆ। ਬਹੁਤ ਸਾਰੇ ਕਲਰ ਨੇ। ਲਓ ਜੀ, ਪਿਓਰ ਕਾਟਨ ਦੇ ਨੇ ਅੰਕਲ ਕਹਿੰਦੇ। ਇਸ ਤਰ੍ਹਾਂ ਇੱਥੇ ਸਾਰੀ ਸੇਲ ਆ ਜਿਹੜੀ ਐਤਵਾਰ ਦੇ ਦਿਨ ਲੱਗਦੀ ਆ। ਆ ਇੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰਾ ਕੱਪੜਾ ਜਿਹੜਾ ਬਾਹਰ ਕੱਢਿਆ ਹੋਇਆ। ਆ ਲਓ ਜੀ, ਬਾਕੀ ਇਹ ਕੁੜਤੇ ਹਨਾ ਲਾਏ ਹੋਏ ਨੇ ਜਿਵੇਂ ਕੁੜੀਆਂ ਵਾਲੇ ਸਾਰੇ। ਤੇ ਆਹ ਜਵੈਲਰੀ ਵਾਲਾ ਸਮਾਨ ਵੀ ਇੱਥੇ ਹੁੰਦਾ। ਲਓ ਜੀ, ਦੇਖ ਸਕਦੇ ਹੋ ਆਹ ਸੂਟ ਲਾਏ ਹੋਏ ਨੇ ਬਾਹਰ।
ਆ ਜਾਓ, ਕਾਟਨ ਦੇ ਸੂਟ 250 250।
ਰੇਟ ਮਤਲਬ ਠੀਕ ਹੁੰਦਾ ਸੇਲ ਦੇ ਵਿੱਚ। ਬਾਕੀ ਆਹ ਮੇਰੇ ਖਿਆਲ 'ਚ ਬੈੱਡ ਸ਼ੀਟਾਂ ਹੋਣਗੀਆਂ। ਇਹ ਕੀ ਪ੍ਰਾਈਸ ਹੈ ਜੀ ਬੈੱਡ ਸ਼ੀਟ ਦਾ? 300। 300 ਦੀ ਬੈੱਡ ਸ਼ੀਟ ਤੁਸੀਂ ਦੇਖ ਸਕਦੇ ਹੋ, ਫੁੱਲ ਸਾਈਜ਼। ਲਓ ਜੀ, ਹਰੇਕ ਤਰੀਕੇ ਦੀ ਚੀਜ਼ ਮਿਲਦੀ ਆ ਪਟਿਆਲੇ ਦੀ Sunday sale ਦੇ ਵਿੱਚ।
200 ਦੀ ਪ੍ਰਿੰਟ ਹੈ ਜੀ, 200 ਦੀ ਪ੍ਰਿੰਟ।
200 ਦੀ ਆ ਪੈਂਟਾਂ ਦੇਖ ਸਕਦੇ ਹੋ, 200 ਰੁਪਏ ਦੀਆਂ, ਸਾਰੇ ਕਲਰ ਨੇ ਇੱਥੇ।
ਹਰੇਕ ਰੰਗ ਆ, ਜਿਹੜਾ ਮਰਜ਼ੀ ਲੈ ਲਓ।
ਠੀਕ ਹੈ ਜੀ, ਪੈਂਟਾਂ ਹੋ ਗਈਆਂ ਨਾ, ਪੈਂਟਾਂ ਦਾ ਕੱਪੜਾ ਸਾਰਾ ਸਮਾਨ ਇਸ ਸੇਲ ਦੇ ਵਿੱਚੋਂ ਮਿਲ ਜਾਂਦਾ। ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ ਜੁੱਤੀਆਂ ਪਈਆਂ ਲਾਈਆਂ ਹੋਈਆਂ, ਚੱਪਲਾਂ, ਜੁੱਤੀਆਂ। ਆਹ ਲੋਰਾਂ ਆ ਗਈਆਂ, ਲੋਰਾਂ ਦਾ ਪੁੱਛਦੇ ਆ ਮੈਨੂੰ ਕੀ ਪ੍ਰਾਈਸ ਆ ਜੀ ਲੋਅਰ ਦਾ? ਕੀ ਪ੍ਰਾਈਸ ਆ ਲੋਅਰ ਦਾ ਬਾਈ? 150। ਦੇਖ ਸਕਦੇ ਹੋ ਤੁਸੀਂ 150-150 ਰੁਪਏ ਦੀਆਂ ਲੋਰਾਂ। ਤੇ ਦੋਨੋਂ ਸਾਈਡ ਸੇਲ ਹੁੰਦੀ ਆ, ਇੱਧਰਲੀ ਸਾਈਡ ਵੀ, ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਆ ਸੂਟ ਆ ਗਏ। ਕੀ ਪ੍ਰਾਈਸ ਆ ਬਾਈ ਸੂਟ ਦਾ ਜੀ? 500। ਠੀਕ ਹੈ, 500-500 ਦੇ ਨੇ। ਆਹ ਸੂਟ ਦੇਖ ਸਕਦੇ ਹੋ, ਬਹੁਤ ਸਾਰੇ ਕਲਰ ਨੇ ਇੱਥੇ। ਆਹ ਦੁਪੱਟੇ ਹੋ ਗਏ ਜਿਵੇਂ ਹਨਾ, ਐਵੇਂ ਦਾ ਸਾਰਾ ਸਮਾਨ ਮਿਲਦਾ ਮਾਰਕੀਟ ਦੇ ਵਿੱਚੋਂ। ਆਹ ਸੂਟ ਦੇਖ ਸਕਦੇ ਹੋ। ਲਓ ਜੀ, ਬਾਕੀ ਕੁੜੀਆਂ ਦਾ ਸਮਾਨ, ਗੁੱਤ ਬਟਨ ਹੋ ਗਏ, ਜਵੈਲਰੀ ਹੋ ਗਈ, ਇਹ ਸਾਰਾ ਸਮਾਨ ਵੀ ਮਿਲਦਾ ਸੇਲ ਦੇ ਵਿੱਚੋਂ। ਪਰਸ ਵਗੈਰਾ, ਆਹ ਟੌਪ ਵਗੈਰਾ ਆ ਗਏ। ਉੱਪਰ ਫੁਲਕਾਰੀਆਂ ਦੇਖ ਸਕਦੇ ਹੋ ਹਨਾ। ਆਹ ਜਵੈਲਰੀ ਆ ਗਈ ਬਹੁਤ ਸਾਰੀ ਇੱਥੇ ਲੱਗੀ ਹੋਈ। ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਆਪਾਂ ਸਾਰੀ ਸੇਲ ਜਾ ਕੇ। ਹੁਣ ਗਰਮੀਆਂ ਦਾ ਸੀਜ਼ਨ ਆ, ਤਾਂ ਕਰਕੇ ਸਾਰਾ ਗਰਮੀ ਵਾਲਾ ਕੱਪੜਾ ਮਿਲੂਗਾ ਸੇਲ ਦੇ ਵਿੱਚੋਂ।
ਆਹ ਕੱਪੜੇ ਦੇਖ ਸਕਦੇ ਹੋ, ਉੱਥੇ ਕੱਢ ਰਹੇ ਨੇ ਬਾਈ ਹੋਣੀ, ਲਾ ਰਹੇ ਨੇ। ਦਿਨ ਚੜ੍ਹੀ ਭਖਦੀ ਹੈ ਇਹ ਸੇਲ, ਆਹੀ ਟਾਈਮ 11 ਕੁ ਵਜੇ। ਆਹ ਪਾਪੜ ਤੁਸੀਂ ਦੇਖੋ ਕਿੰਨਾ ਪਾਪੜੇ ਪਾਪੜ ਪਿਆ ਉਰੇ। ਬਾਕੀ ਆਹ ਦੇਖ ਸਕਦੇ ਹੋ ਸਾਰਾ ਪਜਾਮੇ ਆ ਗਏ ਹਨਾ, ਆਹ ਵੀ ਸੂਟ ਆ ਗਏ। ਕੀ ਪ੍ਰਾਈਸ ਹੈ ਜੀ ਸੂਟ ਦਾ?
ਵੀਰ ਜੀ, ਪਹਿਲਾਂ 400 450 ਰੇਟ ਸੀ ਪਿਛਲੇ ਹਫਤੇ, ਹੁਣ 350 ਹੈ, ਜਿਹੜਾ ਮਰਜ਼ੀ ਲਓ।
ਹਾਂਜੀ ਹਾਂਜੀ, 350 ਦਾ ਜਿਹੜਾ ਮਰਜ਼ੀ। ਆਹ ਦੇਖ ਸਕਦੇ ਹੋ ਤੁਸੀਂ ਸੂਟ।
ਬਲੌਗਰ ਮੇਰੀ ਪਾਉ ਨਾਲ ਪਾਉਂਦੇ ਹੋ।
ਹਾਂ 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 ਹਾਂ, ਦੱਸੋ ਰੇਟ ਵਗੈਰਾ।
350 ਰੁਪਏ ਦਾ ਜੀ, 450 ਹੈ ਜੀ ਇੱਧਰ, ਬਾਕੀ 550, ਬਾਕੀ ਸਾਰਿਆਂ ਦੇ ਅਲੱਗ-ਅਲੱਗ ਪ੍ਰਾਈਸ ਨੇ।
ਠੀਕ ਹੈ
ਉੱਪਰ ਤੁਹਾਡੀ ਡਿਸਪਲੇ ਦੇਖ ਸਕਦੇ ਹੋ ਤੁਸੀਂ।
ਠੀਕ ਹੈ ਠੀਕ। ਉੱਪਰਲਿਆਂ ਦਾ ਕੀ ਪ੍ਰਾਈਸ ਆ? ਉੱਪਰਲਿਆਂ ਦਾ ਕੀ ਪ੍ਰਾਈਸ ਆ ਉਹਨਾਂ ਦਾ?
ਉੱਪਰਲੇ ਭਾਜੀ ਕੋਈ 650, 850, 950।
ਅੱਛਾ ਅੱਛਾ, ਠੀਕ ਹੈ ਠੀਕ ਹੈ। ਲਓ ਵੀ ਦੇਖ ਸਕਦੇ ਹੋ ਐਵੇਂ ਦੇ ਪ੍ਰਾਈਸ ਨੇ।
ਜਿਹੜੇ ਬਾਜ਼ਾਰ 'ਚ 550-600 ਰੁਪਏ ਦਾ ਮਿਲਦਾ, ਉਹ ਸਾਡੇ ਕੋਲ 350 ਰੁਪਏ ਦਾ ਸੂਟ ਹੈ ਜੀ।
ਠੀਕ ਹੈ, ਹਰੇਕ ਐਤਵਾਰ ਆਉਂਦੇ ਹੋ?
ਹਾਂਜੀ, ਹਰ ਸੰਡੇ ਉਰੇ ਹੁੰਦੇ ਆ ਜੀ।
ਠੀਕ ਹੈ ਜੀ, ਠੀਕ ਹੈ। ਲਓ ਵੀ ਦੇਖ ਸਕਦੇ ਹੋ ਤੁਸੀਂ ਐਵੇਂ ਦਾ ਸਾਰਾ ਕੱਪੜਾ ਇੱਥੋਂ ਮਿਲਦਾ। ਹਾਂਜੀ ਹਾਂ, Sukh Punjabi Vlogs. ਠੀਕ ਹੈ, ਹਾਂਜੀ। ਬਾਕੀ ਆਹ ਦੇਖ ਸਕਦੇ ਹੋ ਲੈਸ ਵਗੈਰਾ, ਇਹਦੇ ਕੀ ਪ੍ਰਾਈਸ ਆ ਬਾਈ ਲੈਸਾਂ ਦਾ?
ਭਾਈ ਜੀ 10 ਰੁਪਏ, 20 ਰੁਪਏ, 30 ਰੁਪਏ ਮੀਟਰ,
ਅੱਛਾ ਅੱਛਾ, 10 ਰੁਪਏ 20 ਰੁਪਏ ਮੀਟਰ ਬਾਈ ਕਹਿੰਦੇ।
30, 40, 50।
ਠੀਕ ਹੈ ਜੀ। ਲਓ ਵੀ ਆਹ ਸਾਰਾ ਸਮਾਨ ਹੁੰਦਾ ਇਹ ਸੇਲ ਦੇ ਵਿੱਚ। ਆਹ ਲੋਅਰਾਂ ਲਾਈਆਂ ਹੋਈਆਂ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ, 150-150 ਰੁਪਏ ਪ੍ਰਾਈਸ ਲਾਇਆ ਹੋਇਆ ਲੋਅਰ ਦਾ ਹਨਾ। ਬਾਕੀ ਆ ਹੋਰ ਸਾਰਾ ਸਮਾਨ ਆ ਗਿਆ, ਲਿਪਸਟਿਕ ਵਗੈਰਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਸੇਲ ਦੇ ਵਿੱਚੋਂ। ਬਾਕੀ ਆਹ ਛੋਟੇ ਬੱਚਿਆਂ ਦੇ ਕੱਪੜੇ ਆ ਗਏ, ਤੁਸੀਂ ਦੇਖ ਸਕਦੇ ਹੋ। ਲਓ ਛੋਟੇ ਬੱਚਿਆਂ ਦੀਆਂ ਲੋਅਰਾਂ ਹੋ ਗਈਆਂ, ਆਹ ਟੀ-ਸ਼ਰਟਾਂ ਦੇਖ ਸਕਦੇ ਹੋ। ਸਾਰੀ ਮਾਰਕੀਟ ਦੇ ਵਿੱਚ, ਕਿਲਾ ਮਾਰਕੀਟ ਦੇ ਵਿੱਚ ਸੇਲ ਹੀ ਸੇਲ ਹੁੰਦੀ ਆ ਐਤਵਾਰ ਦੇ ਦਿਨ ਲਾਈ ਹੋਈ। ਅੱਜ ਆਪਾਂ ਸਾਰੇ ਤੁਹਾਨੂੰ ਰੇਟ ਦੱਸਤੇ ਸੂਟਾਂ ਦੇ ਹੋ ਗਏ ਹਨਾ, ਜਿਵੇਂ ਐਸਟੀਮੇਟ ਆਪਾਂ ਤੁਹਾਨੂੰ ਦੱਸਤਾ ਸਾਰਾ ਪੁੱਛ ਕੇ ਵੀ ਜੁੱਤੀਆਂ ਕਿੰਨੇ ਦੀਆਂ ਮਿਲਦੀਆਂ ਨੇ, ਸੂਟ ਕਿੰਨੇ ਦੇ ਮਿਲਦੇ ਨੇ। ਤੇ ਅੱਗੇ ਆ ਬਾਕੀ ਸਾਰੀ ਹੋਰ ਮਾਰਕੀਟ ਆ ਗਈ, ਅੱਗੇ ਵੀ ਸਾਰੀ ਇੱਥੇ ਸੇਲ ਲੱਗੀ ਹੁੰਦੀ ਹੈ ਜਿਹੜੀ। ਆ ਦੇਖ ਸਕਦੇ ਹੋ ਇੱਥੇ ਸ਼ਰਟਾਂ, ਲੋਅਰਾਂ ਹਨਾ, ਐਵੇਂ ਦਾ ਸਾਰਾ ਸਮਾਨ ਵੀ ਕੱਢਿਆ ਹੁੰਦਾ ਬਾਹਰ। ਆ ਨਾਈਟ ਸੂਟ ਆ ਗਏ, ਜਿਵੇਂ ਪਜਾਮੇ ਆ ਗਏ ਹਨਾ। ਲਓ ਜੀ
100 ਰੁਪਏ ਪਜਾਮੇ, ਟੀ-ਸ਼ਰਟਾਂ ਜੀ, ਨਿੱਕਰਾਂ ਲੇਡੀ।
100-100 ਰੁਪਏ ਰੇਟ ਕਹਿੰਦੇ। ਆਹ ਸ਼ਰਟਾਂ ਆ ਗਈਆਂ ਬਾਈ ਤੋਂ, ਸ਼ਰਟਾਂ ਦਾ ਪ੍ਰਾਈਸ ਜਿਹੜਾ ਪੁੱਛਦੇ ਆ। ਕੀ ਪ੍ਰਾਈਸ ਆ ਬਾਈ ਸ਼ਰਟ ਦਾ? 50 ਰੁਪਏ। ਲਓ ਸ਼ਰਟਾਂ ਦੇਖ ਸਕਦੇ ਹੋ ਤੁਸੀਂ 50-50 ਰੁਪਏ ਦੀਆਂ। ਆਹ ਕਾਫੀ ਸੋਹਣੀ ਸ਼ਰਟ ਆ ਗ੍ਰੇ ਕਲਰ ਦੀ। ਬਾਕੀ ਹੋਰ ਕਾਫੀ ਸਾਰੇ ਕਲਰ ਨੇ ਸ਼ਰਟਾਂ ਦੇ। ਆਹ ਦੇਖ ਸਕਦੇ ਹੋ ਲਾਈਨ ਵਾਲੀਆਂ।
50 ਰੁਪਏ, 50 ਰੁਪਏ, 50 ਰੁਪਏ, 50 ਰੁਪਏ। ਬੜੀਆ ਕਾਟਨ ਵਾਲੀ ਸ਼ਰਟਾਂ ਸੇਲੇ 50 ਰੁਪਏ।
ਆਹ ਲੋਅਰਾਂ 150-150 ਰੁਪਏ ਦੀਆਂ। ਲਓ 150 ਲਿਖਿਆ ਹੋਇਆ ਤੇ।
ਛੋਟੇ ਵੱਡੇ ਸਾਈਜ਼ ਮਿਲ ਜਾਣਗੇ ਭਾਜੀ।
ਠੀਕ ਹੈ ਜੀ। ਬਾਈ ਕਹਿੰਦੇ ਸਾਰੇ ਸਾਈਜ਼ ਮਿਲ ਜਾਣਗੇ। ਆਹ ਟੀ-ਸ਼ਰਟਾਂ ਦੇਖ ਸਕਦੇ ਹੋ, 100-100 ਰੁਪਏ ਦੀਆਂ ਲਾਈਆਂ ਹੋਈਆਂ ਇੱਥੇ। ਕਾਫੀ ਸਾਰੇ ਕਲਰ ਨੇ ਇਹਦੇ 'ਚ। ਲਓ ਜੀ, ਆਹ ਜੀਨਸ ਵਗੈਰਾ ਹਨਾ, ਬਹੁਤ ਕੁਛ ਆ ਬਾਈ ਮਾਰਕੀਟ ਦੇ ਵਿੱਚ। ਹਰੇਕ ਤਰੀਕੇ ਦਾ ਕੱਪੜਾ ਇੱਥੋਂ ਮਿਲ ਜੂ, ਜੁੱਤੀਆਂ, ਟੀ-ਸ਼ਰਟਾਂ ਹਨਾ। ਲਓ ਜੀ, ਅੱਗੇ ਆ ਕੁਛ ਖਿਡੌਣੇ ਵਗੈਰਾ ਪਏ ਨੇ ਜਵਾਕਾਂ ਦੇ। ਆ ਇੱਧਰ ਲਾਈਆਂ ਹੋਈਆਂ ਨੇ ਆਪੀ ਸਾਹਮਣੇ ਨਾ ਸੇਲ, ਇਹ ਵੀ ਆਪਾਂ ਦੇਖਦੇ ਹਾਂ ਜਾ ਕੇ। ਆ ਜਿਵੇਂ 150-150 ਰੁਪਏ ਦੀਆਂ ਟੀ-ਸ਼ਰਟਾਂ ਲਾਈਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਉੱਪਰ ਪ੍ਰਾਈਸ ਆ ਜਿਹੜਾ ਲੱਗਿਆ ਹੋਇਆ 150 ਰੁਪਏ। ਲਓ ਜੀ, ਆ ਇੱਧਰ ਵੀ ਇਸੇ ਤਰ੍ਹਾਂ 150 ਰੁਪਈਆ ਸੇਲ ਲਿਖੀ ਹੋਈ ਹੈ। Orange colour, blue. ਲਓ ਜੀ, ਬਹੁਤ ਸਾਰੀ ਕੁਆਂਟੀਟੀ ਹੈ ਇੱਥੇ ਕੱਪੜੇ ਦੀ ਸੇਲ ਦੇ ਵਿੱਚ। ਇੱਧਰ ਲੋਅਰਾਂ ਪਈਆਂ ਨੇ ਦੇਖੋ। ਬਾਕੀ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਆਪਾਂ ਸਾਰੀ ਸੇਲ ਆ ਜਾ ਕੇ ਜਿਹੜੀ। ਆਹ ਦੇਖ ਸਕਦੇ ਹੋ ਜਿਵੇਂ ਕੁੜਤੇ ਟੰਗੇ ਹੋਏ ਨੇ ਨਾ ਕੁੜੀਆਂ ਦੇ, 100-100 ਰੁਪਈਆ ਸੇਲ ਇੱਥੇ ਲਿਖਿਆ ਹੋਇਆ ਜਿਹੜਾ ਪ੍ਰਾਈਸ। ਆ ਜੁੱਤੀਆਂ ਦੇਖ ਸਕਦੇ ਹੋ ਨਾ, ਸੈਂਡਲ ਜੁੱਤੀਆਂ ਆ 200-200 ਰੁਪਏ ਲਾਏ ਹੋਏ ਨੇ ਟੌਪ। ਇੰਨਾ ਕੁ ਪ੍ਰਾਈਸ ਆ ਜਾਣੀ ਕਿ ਸੇਲ ਦੇ ਵਿੱਚ 200 ਰੁਪਈਆ, 150 ਰੁਪਈਆ, 300 ਰੁਪਈਆ। ਆ ਛੋਟੇ ਬੱਚਿਆਂ ਵਾਲੇ ਆ ਗਏ 200-200 ਰੁਪਈਆਂ ਦੇ। ਲਓ ਜੀ, ਆਹ 100-100 ਰੁਪਈਆਂ ਦੇ ਲਾਏ ਹੋਏ ਨੇ ਛੋਟੇ ਬੱਚਿਆਂ ਦੇ। ਆਹ ਦੇਖ ਸਕਦੇ ਹੋ ਤੁਸੀਂ ਬਹੁਤ ਸਾਰੇ ਕੁੜਤੇ ਇੱਥੇ ਬਾਹਰ ਜਿਹੜੇ ਲਾਏ ਹੋਏ ਨੇ। ਲਓ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਇਹਨਾਂ ਦੇ। ਬਾਕੀ ਆ ਭਾਂਡੇ ਵਗੈਰਾ ਹਨਾ, ਐਵੇਂ ਦਾ ਸਮਾਨ ਵੀ ਸਾਰਾ ਇੱਥੇ ਹੁੰਦਾ। ਆਹ ਸੂਟ ਦੇਖ ਸਕਦੇ ਹੋ, ਕੀ ਪ੍ਰਾਈਸ ਹੈ ਜੀ ਸੂਟ ਦਾ?
ਅਲੱਗ ਅਲੱਗ ਆ ਭਾਈ, 250, 300,
ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ 250, 300, 150 ਜੀ।
ਲਓ ਆ 150।
ਠੀਕ ਹੈ, ਠੀਕ ਹੈ। ਕਾਫੀ ਸਾਰੇ ਕਲਰ ਨੇ ਆ, ਜਿਵੇਂ ਸਕਾਈ ਬਲੂ ਆ ਗਿਆ, ਪਿੰਕ ਆ ਗਿਆ ਹਨਾ। ਐਵੇਂ ਦੀ ਸਾਰੀ ਕੁਆਲਿਟੀ ਕੁਆਂਟੀਟੀ ਬਹੁਤ ਜ਼ਿਆਦਾ ਮਿਲ ਜੂ ਤੁਹਾਨੂੰ ਇੱਥੋਂ ਕੱਪੜਿਆਂ ਦੀ ਮਾਰਕੀਟ ਦੇ ਵਿੱਚੋਂ। ਆ ਛੋਟੇ ਬੱਚਿਆਂ ਵਾਲੇ ਕੱਪੜੇ ਆ ਗਏ। ਲਓ ਜੀ, ਬਹੁਤ ਸਾਰਾ ਕੱਪੜਾ ਇਹ ਮਾਰਕੀਟ ਦੇ ਵਿੱਚ। ਆ ਕੁੜਤੇ ਆ ਗਏ ਦੇਖੋ ਕੁੜੀਆਂ ਦੇ। ਇਹਦਾ ਪ੍ਰਾਈਸ ਪੁੱਛਦੇ ਆ ਬਾਈ ਨੂੰ, ਕੀ ਪ੍ਰਾਈਸ ਆ ਬਾਈ? ਅੱਛਾ, ਆ 450 ਦਾ, ਆ 450 ਪ੍ਰਾਈਸ ਆ ਇਹਦਾ, ਤੁਸੀਂ ਦੇਖ ਸਕਦੇ ਹੋ। ਆ ਇੱਧਰ ਬਾਈ ਕਹਿੰਦੇ 550 ਦਾ ਇਹ। ਬਹੁਤ ਸਾਰੇ ਕੁੜਤੇ ਨੇ ਇੱਥੇ। ਲਓ ਜੀ, ਤੇ ਅੱਗੇ ਜਾਵਾਂਗੇ ਆਪਾਂ ਹੁਣ। ਤੇ ਆਹ ਸ਼ਰਟਾਂ ਵਗੈਰਾ ਆ ਗਈਆਂ ਇੱਥੇ, ਦੇਖ ਸਕਦੇ ਹੋ ਤੁਸੀਂ। ਕੀ ਪ੍ਰਾਈਸ ਹੈ ਜੀ ਸ਼ਰਟ ਦਾ? 150 ਜੀ। ਆਹ ਦੇਖ ਸਕਦੇ ਹੋ ਤੁਸੀਂ, 150 ਦੀ ਸ਼ਰਟ ਆ ਇਹ। ਬਾਕੀ ਹੋਰ ਕਾਫੀ ਕਲਰ ਨੇ ਹਨਾ ਸ਼ਰਟਾਂ ਦੇ। ਆਹ ਦੇਖ ਸਕਦੇ ਹੋ, ਕਾਫੀ ਸੋਹਣੀ ਸ਼ਰਟ ਆ ਗਈ। ਲਓ ਜੀ, ਐਵੇਂ ਦਾ ਸਾਰਾ ਕੱਪੜਾ ਮਿਲੂ ਸੇਲ ਦੇ ਵਿੱਚੋਂ। ਚੱਲਦੇ ਹਾਂ ਅੱਗੇ, ਦੇਖਦੇ ਹਾਂ ਆਪਾਂ ਸਾਰੀ ਸੇਲ। ਆ ਜਿਵੇਂ ਸਾਹਮਣੇ ਹਨਾ ਚੂੜੀਆਂ ਨੇ, ਬਹੁਤ ਸਾਰਾ ਜਵੈਲਰੀ ਵਾਲਾ ਸਮਾਨ ਵੀ ਇੱਥੇ ਹੁੰਦਾ। ਆ ਦੇਖ ਸਕਦੇ ਹੋ, ਰੇਟ ਪੁੱਛਦੇ ਆ ਬਾਈ ਨੂੰ। ਕੀ ਰੇਟ ਆ ਬਾਈ ਇਹਨਾਂ ਦਾ ਚੂੜੀਆਂ ਦਾ?
50 ਰੁਪਏ ਵੀਰੇ।
50 ਰੁਪਏ। ਲਓ ਜੀ, ਦੇਖ ਸਕਦੇ ਹੋ ਤੁਸੀਂ, 50-50 ਰੁਪਏ ਰੇਟ ਹੈ। ਬਹੁਤ ਸਾਰੀ ਕੁਆਂਟੀਟੀ ਹੈ ਇੱਥੇ। ਬਾਕੀ ਆ ਪਰਸ ਬੈਗ ਵਗੈਰਾ ਨੇ, ਇਹਨਾਂ ਦਾ ਰੇਟ ਪੁੱਛਦੇ ਆ। ਕੀ ਪ੍ਰਾਈਸ ਆ ਜੀ ਪਰਸਾਂ ਦਾ? 200 ਜੀ। ਆ 200 ਦੇਖ ਸਕਦੇ ਹੋ ਤੁਸੀਂ। ਅਲੱਗ-ਅਲੱਗ ਕਲਰ ਨੇ ਬੈਗਾਂ ਦੇ। ਆਹ ਕਰੀਮ ਆ ਗਿਆ ਜਿਵੇਂ ਹਨਾ, ਆਹ ਸਕਾਈ ਬਲੂ ਆ ਗਿਆ। ਲਓ ਜੀ, ਆਹ 100-100 ਰੁਪਏ ਲੱਗਿਆ ਹੋਇਆ ਪ੍ਰਾਈਸ ਜਿਹੜਾ ਟੀ ਸ਼ਰਟਾਂ ਦਾ, ਦੇਖ ਸਕਦੇ ਹੋ ਤੁਸੀਂ। ਆਹ ਯੈਲੋ ਆ ਗਈ ਹੈ ਨਾ, ਪਿੰਕ ਆ ਗਈ। ਲਓ ਜੀ, ਆਹ ਲੋਅਰਾਂ ਆ ਗਈਆਂ ਜਿਵੇਂ 150-150 ਰੁਪਏ ਦੀਆਂ। ਆਹ ਵੀ 150-150 ਰੁਪਏ ਸਾਰਾ ਗਰਮੀ ਵਾਲਾ ਇਹ ਕੱਪੜਾ, ਗਰਮੀ ਵਾਲੀਆਂ ਲੋਅਰਾਂ ਨੇ। ਬਹੁਤ ਸਾਰੇ ਕਲਰ ਨੇ ਇਹਦੇ 'ਚ, ਆਹ ਦੇਖ ਸਕਦੇ ਹੋ ਤੁਸੀਂ। ਆਹ ਪਜਾਮੇ ਵਗੈਰਾ ਆ ਗਏ ਹਨਾ, ਆਹ ਕੁੜਤੇ ਆ ਗਏ। ਇਹ ਪਟਿਆਲੇ ਦੇ ਵਿੱਚ ਜਿਹੜੀਆਂ ਦੋ ਸੇਲਾਂ ਲੱਗਦੀਆਂ ਨੇ, ਇੱਕ ਲੱਗਦੀ ਆ ਛੋਟੀ ਬਾਰਾਂਦਰੀ ਦੇ ਵਿੱਚ, ਇੱਕ ਆਹ ਲੱਗਦੀ ਆ ਆਪਣੇ ਇੱਥੇ ਇਹਦੇ 'ਚ ਕਿਲਾ ਮਾਰਕੀਟ 'ਚ। ਕੀ ਪ੍ਰਾਈਸ ਆ ਜੀ ਇਹਨਾਂ ਦਾ?
ਇਹ 350, 500।
350, 500। ਠੀਕ ਹੈ,
ਇਹ ਕਾਟਨ ਦਾ ਸੂਟ ਐਮਰਾ ਬੋਰਡ ਕੇ ਕਾਟਨ ਦੇ 500 ਰੁਪਏ।
ਠੀਕ ਹੈ ਜੀ। ਕਲਰ ਦੇਖ ਸਕਦੇ ਹੋ ਤੁਸੀਂ, ਕਾਫੀ ਕਲਰ ਨੇ ਇੱਥੇ। ਗ੍ਰੀਨ ਆ ਗਿਆ ਜਿਵੇਂ ਹਨਾ, ਸਕਾਈ ਬਲੂ ਆ ਗਿਆ।
Punjabi jutti
ਲਓ ਜੀ, ਆਹ Punjabi jutti ਦਿਖਾਉਂਦੇ ਆ ਤੁਹਾਨੂੰ ਨਾਲ ਇੱਧਰ। 150-150 ਜੀ।
ਹਾਂਜੀ, 150 ਲਾ ਦੀ।
ਠੀਕ ਹੈ ਜੀ।
ਲੇਜ਼ਰ ਵਾਲੀ ਜੁੱਤੀ 150-150।
ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ ਪੰਜਾਬੀ ਜੁੱਤੀਆਂ।
ਚਮੜੇ ਵਾਲੀ ਜੁੱਤੀ 150-150 ਜੀ।
ਲਓ ਜੀ,
ਕਢਾਈ ਵਾਲੀ ਵੀ ਜਿਹੜੀ।
ਦੇਖ ਸਕਦੇ ਹੋ ਬਹੁਤ ਸਾਰੀਆਂ ਜੁੱਤੀਆਂ ਨੇ। ਹਰੇਕ ਐਤਵਾਰ ਆਉਂਦੇ ਹੋ ਜੀ ਤੁਸੀਂ?
ਸੰਡੇ ਸੰਡੇ ਲਾਉਂਦੇ ਜੀ।
ਸੰਡੇ ਸੰਡੇ, ਠੀਕ ਹੈ ਜੀ। ਲਓ ਜੀ, ਐਵੇਂ ਸੂਟ ਜੁੱਤੀਆਂ ਨਾ, ਕਾਫੀ ਸਾਰਾ ਸਮਾਨ ਇੱਥੇ ਮਿਲਦਾ ਮਾਰਕੀਟ ਦੇ ਵਿੱਚ। ਆਹ ਬੈਗ ਆ ਗਏ। ਲਓ ਜੀ, ਜੇ ਤੁਸੀਂ ਆਉਣਾ ਇਸ ਸੇਲ ਦੇ ਵਿੱਚ 11 ਕੁ ਵਜੇ ਪਹੁੰਚਿਓ, ਮਤਲਬ ਜ਼ਿਆਦਾ ਸਾਝਰੇ ਨਾ ਆਇਓ, ਕਿਉਂਕਿ 11 ਕੁ ਵਜੇ ਜਿਹੜੀ ਇਹ ਸੇਲ ਆ ਮਤਲਬ ਓਪਨ ਹੁੰਦੀ ਆ, 11 ਕੁ ਵਜੇ ਸੇਲ ਭੱਕ ਜਾਂਦੀ ਆ। ਬਾਕੀ ਆ ਹੋਰ ਸੂਟ ਦੇਖ ਸਕਦੇ ਹੋ ਇੱਥੇ ਲਾਏ ਹੋਏ, ਆਹ ਕੁੜਤੇ ਲਾਏ ਹੋਏ ਨੇ, ਆਹ 150-150 ਰੁਪਈਆ ਪ੍ਰਾਈਜ਼ ਆ ਇਹਨਾਂ ਤੇ। ਲਓ ਜੀ,
ਇਹ 90 ਕੱਟ ਗਏ।
ਬਹੁਤ ਸਾਰਾ ਕੱਪੜਾ ਇੱਥੇ ਵੀ ਤੁਸੀਂ ਦੇਖ ਸਕਦੇ ਹੋ। ਕੀ ਪ੍ਰਾਈਜ਼ ਆ ਬਾਈ ਇਹਨਾਂ ਦਾ? 150। ਆ 150-150 ਰੁਪਈਆ ਪ੍ਰਾਈਜ਼ ਆ, ਦੇਖ ਸਕਦੇ ਹੋ ਤੁਸੀਂ। ਕਾਫੀ ਸਾਰੇ ਕਲਰ ਨੇ, ਬਲੈਕ ਆ ਗਿਆ ਹਨਾ, ਆਹ ਬਾਕੀ ਹੋਰ ਪ੍ਰਿੰਟਡ। ਉਹ ਸਾਹਮਣੇ ਡਰੈਸਾਂ ਦਾ ਕੀ ਪ੍ਰਾਈਜ਼ ਆ ਜਿਹੜੀਆਂ ਲਾਈਆਂ ਹੋਈਆਂ ਨੇ ਬਾਈ? ਉਹ
ਸਾਰਾ 600 ਦੀ, 700।
ਅੱਛਾ 600 700। ਲਓ ਜੀ, ਐਵੇਂ ਦਾ ਸਾਰਾ ਪ੍ਰਾਈਜ਼ ਆ ਇੱਥੇ। ਆਹ ਟੀ ਸ਼ਰਟਾਂ, ਟੌਪ ਦੇਖ ਸਕਦੇ ਹੋ ਤੁਸੀਂ, ਅਲੱਗ-ਅਲੱਗ ਕਲਰ ਨੇ, ਵਾਈਟ ਆ ਗਿਆ, ਸਾਰਾ ਕੁੜੀਆਂ ਵਾਲੇ ਨੇ ਇਹ, ਬਹੁਤ ਸਾਰੇ ਕਲਰ ਨੇ। ਬਾਕੀ ਤੁਸੀਂ ਕੱਪੜਾ ਸਾਰਾ ਕੁਝ ਤੁਸੀਂ ਆਪ ਬਾਅਦੋਂ ਆ ਕੇ ਚੈੱਕ ਕਰ ਸਕਦੇ ਹੋ ਇੱਥੇ। ਇੱਥੇ ਪੈਂਟਾਂ ਵਗੈਰਾ ਨੇ, ਸ਼ਰਟਾਂ ਵਗੈਰਾ, ਵਾਈਟ ਸ਼ਰਟਾਂ ਨੇ, ਦੇਖ ਸਕਦੇ ਹੋ ਬਹੁਤ ਸਾਰੀਆਂ ਸ਼ਰਟਾਂ। ਆ ਜੀਨ ਦਾ ਕੀ ਪ੍ਰਾਈਸ ਆ ਬਾਈ?
ਇਹ 200 ਵੀਰੇ।
200। ਠੀਕ ਹੈ, ਜੀਨ 200 ਰੁਪਏ ਦੀ ਹੈ, ਦੇਖ ਸਕਦੇ ਹੋ ਤੁਸੀਂ। ਚੈੱਕ ਕਰਦੇ ਹਾਂ ਆਪਾਂ ਕੋਲੇ ਜਾ ਕੇ। ਸਾਰੀਆਂ 200 ਦੀਆਂ ਨੇ ਬਾਈ?
ਹਾਂਜੀ ਵੀਰੇ।
ਸਾਰੇ ਸਾਈਜ਼ ਮਿਲ ਜਾਣਗੇ?
ਹਾਂਜੀ, ਮਿਲ ਜਾਏਗਾ।
ਠੀਕ ਹੈ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ ਜੀਨਾਂ ਦੇ ਅਲੱਗ-ਅਲੱਗ ਕਲਰ ਨੇਗੇ ਇੱਥੇ, ਡਾਰਕ, ਲਾਈਟ ਕਲਰ, ਸਾਰੇ ਕਲਰ ਨੇ। ਆਹ ਟੀ ਸ਼ਰਟ ਕਿੰਨਾ ਪ੍ਰਾਈਸ ਹੈ?
ਇਹ 150 ਵੀਰੇ।
200। ਇਹ ਲੇਡੀਜ਼ ਹੈ?
ਇਹ ਜੈਂਟਸ ਵੀ ਨੇ, ਲੇਡੀਜ਼ ਵੀ ਨੇ, ਦੋਨੋਂ ਪਾਸ।
ਜੈਂਟਸ ਵੀ ਲੇਡੀਜ਼, ਠੀਕ ਹੈ, ਠੀਕ ਹੈ। ਆਹ ਟੀ ਸ਼ਰਟਾਂ ਦੇਖ ਸਕਦੇ ਹੋ ਤੁਸੀਂ, ਕਾਫੀ ਸਾਰੇ ਕਲਰ ਨੇ। ਆਹ ਰੈੱਡ ਆ ਗਿਆ ਜਿਵੇਂ ਹਨਾ। ਲਓ ਜੀ, ਐਵੇਂ ਸਾਰਾ ਕੱਪੜਾ ਇੱਥੇ ਮਿਲੂਗਾ। ਬਾਕੀ ਆਹ ਦੇਖ ਸਕਦੇ ਹੋ ਤੁਸੀਂ ਟੀ ਸ਼ਰਟਾਂ ਬਹੁਤ ਸਾਰੀਆਂ ਪਈਆਂ ਨੇ। ਕੱਪੜਾ ਇਹਦੀ ਜਿਹੜੀ ਕੁਆਂਟੀਟੀ ਆ ਉਹ ਬਹੁਤ ਜ਼ਿਆਦਾ। ਆਹ ਵੀ ਟੀ ਸ਼ਰਟਾਂ ਆ ਗਈਆਂ ਸਾਰੀਆਂ, ਉੱਪਰ ਡਿਸਪਲੇ ਕੀਤੀਆਂ ਹੋਈਆਂ ਨੇ ਉੱਤੇ। ਆਹ ਬਹੁਤ ਸਾਰੀ ਟੀ ਸ਼ਰਟ ਪਈ ਆ ਇੱਥੇ, ਦੇਖ ਸਕਦੇ ਹੋ ਤੁਸੀਂ। ਆਹ 150-150 ਰੁਪਏ ਦੀ ਲੋਅਰ। ਬਾਕੀ ਬਹੁਤ ਇਕੱਠ ਹੋ ਗਿਆ ਸੇਲ ਦੇ ਵਿੱਚ। ਆਹ ਦੇਖ ਸਕਦੇ ਹੋ ਸ਼ਰਟਾਂ ਵਗੈਰਾ, ਟੌਪ ਵਗੈਰਾ। ਕੀ ਰੇਟ, ਕੀ ਪ੍ਰਾਈਸ ਹੈ ਜੀ? 150। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਸਾਰੇ ਕਲਰ ਨੇ ਅਲੱਗ-ਅਲੱਗ। ਲਓ ਜੀ, 150 ਦੇ ਦੋ ਨੇ ਬਾਈ ਕਹਿੰਦੇ, ਸਾਰੇ ਕੁੜੀਆਂ ਵਾਲੇ ਨੇ ਇਹ ਸਟਾਈਲਿਸ਼। ਆਹ ਦੇਖ ਸਕਦੇ ਹੋ। ਲਓ ਜੀ, ਲਓ ਹਰੇਕ ਤਰੀਕੇ ਦਾ ਸਾਈਜ਼ ਮਿਲੂਗਾ ਇੱਥੇ। ਕਾਟਨ ਦਾ ਕੱਪੜੇ ਦੀ ਕੁਆਲਿਟੀ ਵੀ ਕਾਫੀ ਵਧੀਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਦਾ ਸਾਰਾ ਕੱਪੜਾ ਮਿਲਦਾ ਇਸ ਮਾਰਕੀਟ ਦੇ ਵਿੱਚੋਂ, ਕੁੜਤੇ, ਸੂਟ।
ਬਾਕੀ ਆ ਇੱਥੇ ਦੁਪੱਟੇ ਲਾਏ ਹੋਏ ਨੇ। ਕੀ ਪ੍ਰਾਈਸ ਆ ਬਾਈ ਇਹਨਾਂ ਦਾ ਦੁਪੱਟਿਆਂ ਦਾ? ਕੀ ਪ੍ਰਾਈਸ? 100 ਰੁਪਏ। 100 ਰੁਪਏ ਪ੍ਰਾਈਸ ਹੈ ਚੁੰਨੀਆਂ ਦਾ। ਕਾਫੀ ਸਾਰੇ ਕਲਰ ਨੇ ਅਲੱਗ-ਅਲੱਗ, ਕੁਆਂਟੀਟੀ ਬਹੁਤ ਹੈ ਕੱਪੜਿਆਂ ਦੀ, ਕਲਰ ਬਹੁਤ ਨੇ। ਆਹ ਟੀ-ਸ਼ਰਟਾਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਕੀ ਪ੍ਰਾਈਸ ਆ ਬਾਈ ਟੀ-ਸ਼ਰਟ ਦਾ? 150। ਠੀਕ ਹੈ ਜੀ। ਆਹ ਸ਼ਰਟਾਂ ਦੇਖ ਸਕਦੇ ਹੋ ਤੁਸੀਂ। ਕੀ ਪ੍ਰਾਈਸ ਆ ਬਾਈ ਸ਼ਰਟ ਦਾ? 250। ਠੀਕ ਹੈ, 250-250 ਰੁਪਏ ਦੀ ਸ਼ਰਟ ਆ ਇਹ। ਆਹ ਬਰੀਕ ਚੈੱਕ ਵਾਲੀ ਆ ਗਈ। ਹੋਰ ਕਾਫੀ ਤਰੀਕੇ ਦੇ ਰੰਗ ਨੇ ਇੱਥੇ ਸ਼ਰਟਾਂ ਦੇ, ਆਹ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਕਾਫੀ ਸੋਹਣਾ ਡਿਜ਼ਾਈਨ ਹੈ।
ਐਲ ਹੈ, ਅੱਗੇ ਐਕਸਲ ਹੈ ਜੀ।
ਅਲੱਗ-ਅਲੱਗ ਸਾਈਜ਼ ਨੇ ਇੱਥੇ ਜਿਹੜੇ ਸ਼ਰਟਾਂ ਦੇ ਹੈਗੇ ਨੇ। ਸਾਈਜ਼ ਵੀ ਇੱਥੋਂ ਸਾਰੇ ਮਿਲ ਜਾਂਦੇ ਨੇ, ਐਮ, ਐਲ ਹਨਾ, ਐਕਸਐਲ, ਉਹ ਸਾਰੇ ਸਾਈਜ਼ ਮਾਰਕੀਟ ਦੇ ਵਿੱਚੋਂ ਮਿਲ ਜਾਂਦੇ ਨੇ ਸੇਲ ਦੇ ਵਿੱਚੋਂ। ਬਾਕੀ ਬਹੁਤ ਸਾਰਾ ਕੱਪੜਾ ਇੱਥੇ ਲਾਇਆ ਹੋਇਆ, ਸੂਟ ਬਹੁਤ ਜ਼ਿਆਦਾ ਨੇ। ਜੇ ਕੁੜੀਆਂ ਨੇ ਸ਼ਾਪਿੰਗ ਕਰਨੀ ਹੈ ਤਾਂ ਉਹਨਾਂ ਲਈ ਬੈਸਟ ਸੇਲ ਰਹੂਗੀ ਇਹ ਸੰਡੇ ਦੀ ਜਿਹੜੀ ਮਾਰਕੀਟ ਹੈ। 250-250 ਰੁਪਿਆ ਰੇਟ ਐਵੇਂ ਸਾਰੇ ਬੋਲ ਰਹੇ ਨੇ ਪ੍ਰਾਈਜ਼। ਬਾਕੀ ਆ ਹੋਰ ਕੰਨਾਂ 'ਚ ਪਾਉਣ ਵਾਲੇ ਸਾਰੇ ਐਵੇਂ ਦਾ। ਕੀ ਪ੍ਰਾਈਸ ਆ ਬਾਈ ਇਹਨਾਂ ਦਾ?
ਇਹ 100 ਰੁਪਏ, ਕੋਈ 50 ਰੁਪਏ ਆ।
ਹਾਂ ਹਾਂ, ਠੀਕ ਹੈ ਠੀਕ ਹੈ। 100 ਰੁਪਏ, 50 ਰੁਪਏ ਦੇਖ ਸਕਦੇ ਹੋ ਤੁਸੀਂ, ਅਲੱਗ-ਅਲੱਗ ਪ੍ਰਾਈਸ ਨੇਗੇ। ਬਾਕੀ ਹੋਰ ਐਵੇਂ ਦਾ ਸਾਰਾ ਸਮਾਨ ਹੁੰਦਾ ਆ। ਇਹ ਇੱਥੇ ਸੰਡੇ ਨੂੰ ਲਾਉਂਦੇ ਹੋ ਬਈ ਜਾਂ ਸਾਰਾ ਹਫਤਾ?
ਜਿਹੜਾ ਸੰਡੇ।
ਸੰਡੇ ਨੂੰ, ਠੀਕ ਹੈ। ਲਓ ਜੀ, ਆਹ ਸੂਟ ਦੇਖ ਸਕਦੇ ਹੋ ਤੁਸੀਂ, ਕਾਫੀ ਸੂਟ ਨੇ ਇੱਥੇ। ਕੀ ਪ੍ਰਾਈਸ ਹੈ ਜੀ?
ਪਰਸ ਸੂਟ ਦੀ 1000 ਰੁਪਏ ਵਿੱਚ
1000 ਰੁਪਏ। ਆ ਦੇਖ ਸਕਦੇ ਹੋ ਕਾਫੀ ਸਾਰੇ ਕਲਰ ਨੇ ਇੱਥੇ।
ਆ ਲੱਗੇ ਨੇ। ਇਹ 500 ਬੇਟੇ।
ਆਹ ਕਲਰ ਦੇਖ ਸਕਦੇ ਹੋ, ਕਾਫੀ ਸਾਰੇ ਕਲਰ ਦੀ ਆਪਸ਼ਨਸ ਹੈਗੀਆਂ ਨੇ ਇੱਥੇ। ਲਓ ਜੀ,
ਆਹ ਕਾਟਨ ਹੈ, ਨਾਲ ਹੈ ਕਾਟਨ ਬੇਟੇ।
ਅੱਛਾ ਜੀ, ਠੀਕ ਹੈ। ਲਓ ਜੀ, ਅੱਜ ਆਪਾਂ ਸਾਰਾ ਰੇਟ ਤੁਹਾਨੂੰ ਦੱਸਤਾ ਹਰੇਕ ਕੱਪੜੇ ਦਾ, ਸੂਟਾਂ ਦਾ, ਸ਼ਰਟਾਂ ਦਾ, ਲੋਅਰਾਂ ਦਾ ਹਨਾ। ਆਹ ਕੁੜਤੇ, ਆਹ ਜੀਨ ਦੇਖ ਸਕਦੇ ਹੋ। ਕੀ ਪ੍ਰਾਈਸ ਹੈ ਜੀ ਜੀਨ ਦਾ? 500 ਰੁਪਏ। ਠੀਕ ਹੈ, 500 ਦੀ ਜੀਨ ਤੁਸੀਂ ਦੇਖ ਸਕਦੇ ਹੋ। ਲਓ ਜੀ, bed sheet, double bed sheet ਸਾਰਿਆਂ ਦੀ ਸੇਲ ਲੱਗੀ ਹੋਈ ਆ। ਆਹ ਕੀ ਪ੍ਰਾਈਸ ਆ ਬਾਈ ਕੁੜਤਿਆਂ ਦਾ?
ਹਾਂਜੀ।
400, 250।
ਹਾਂ, ਠੀਕ ਹੈ।
400 ਹੈ ਲੌਂਗ।
ਆ 400 ਰੁਪਏ ਆ, ਲੌਂਗ ਵਾਲੇ 500 ਦੇ ਨੇ। ਆਹ ਕਾਫੀ ਸਾਰੇ ਕਲਰ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ 250, ਇਹ 250। ਲਓ ਜੀ। ਜਿਵੇਂ ਆਪਾਂ ਪਹਿਲਾਂ ਦੱਸਿਆ ਕਿ ਬਹੁਤ ਸਾਰੀ ਕੁਆਂਟੀਟੀ ਹੈ ਇੱਥੇ ਕੱਪੜਿਆਂ ਦੀ। ਆਹ ਸਾਰੀ ਜੁਐਲਰੀ ਵਾਲਾ ਤੁਸੀਂ ਸਮਾਨ ਦੇਖ ਸਕਦੇ ਹੋ। ਆਹ ਬਾਕੀ ਆ ਦੇਖ ਸਕਦੇ ਹੋ। ਕੀ ਪ੍ਰਾਈਸ ਆ ਜੀ?
200।
200। ਆ 200 ਦਾ। ਆ ਦੁਪੱਟੇ ਨੇ, ਦੇਖ ਸਕਦੇ ਹੋ, ਗ੍ਰੀਨ ਕਲਰ ਸਾਰਾ।
ਠੀਕ ਹੈ।
ਬਾਈ ਕਹਿੰਦੇ ਸੂਤੀ ਨੇ। ਇਹਦਾ ਕਿੰਨਾ ਪ੍ਰਾਈਸ ਆ?
200 ਜਿਹੜਾ ਮਰਜ਼ੀ।
200, ਜਿਹੜਾ ਮਰਜੀ। ਆ ਵਾਈਟ ਕਲਰ ਦੀਆਂ ਤੁਸੀਂ ਦੇਖ ਸਕਦੇ ਹੋ।
ਠੀਕ ਹੈ, ਕੱਪੜੇ ਬੁਣਤੀ ਦੇਖੋ।
ਠੀਕ ਹੈ ਜੀ,
ਆ ਕਿੰਗਰੀ ਚ ਇਸ ਤੋਂ ਵੱਡਾ ਪੰਨਾ ਨਹੀਂ ਆਂਦਾ ਜੀ। ਸਰਦਾਰੀ ਹੈ ਦੁਪੱਟਾ ਪ੍ਰੋਪਰ, ਇਸ ਤੋਂ ਵੱਡਾ ਪੰਨਾ ਨਹੀਂ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ।
44 ਇੰਚ ਪੰਨਾ ਹੋਏਗਾ। ਇਹ ਚੌੜਾਈ ਹੈ, ਇਹ 2.5 ਮੀਟਰ ਲੰਬਾਈ ਹੋਏਗੀ।
ਅੱਛਾ ਜੀ, 2.5 ਮੀਟਰ ਜੀ, 2.5 ਮੀਟਰ ਲੰਬਾਈ ਆ ਕਹਿੰਦੇ।
ਹਾਂ, ਫੁੱਲ ਹੋਏਗਾ। ਇਹ ਦੇਖੋ, ਸਰਦਾਰੀ ਹੈ ਦੁਪੱਟਾ, ਇਸ ਤੋਂ ਵੱਡਾ ਦੁਪੱਟਾ ਨਹੀਂ ਆਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
44 ਸਾਈਜ਼।
ਸੇਲ ਆ ਜਿਹੜੀ ਪੂਰੀ ਭੱਕ ਚੁੱਕੀ ਹੈ। ਕੀ ਪ੍ਰਾਈਸ ਹੈ ਜੀ ਇਹਨਾਂ ਦਾ?
ਇਹ 200 ਰੁਪਏ ਦਾ ਜੀ, ਇਹ 300 ਰੁਪਏ।
ਅੱਛਾ ਜੀ, 200 ਦਾ, ਇਹ 300 ਦਾ। ਠੀਕ ਹੈ ਜੀ। ਲਓ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਸੋਹਣੇ ਕੱਪੜੇ ਨੇ ਸੇਲ ਦੇ ਵਿੱਚ। ਕੁਛ ਆਹ ਸਾਰਾ ਸਮਾਨ ਵੀ ਹੁੰਦਾ ਇਹ ਸੇਲ ਦੇ ਵਿੱਚ, ਜਿਵੇਂ ਆਹ ਪਲਾਸਟਿਕ ਦਾ ਸਾਰਾ ਸਮਾਨ ਆ ਹਨਾ, ਰਸੋਈ 'ਚ ਵਰਤਣ ਵਾਲਾ, ਬੋਟਲਸ ਵਗੈਰਾ, ਬਾਕਸ ਵਗੈਰਾ, ਇਹ ਸਾਰਾ ਸਮਾਨ ਵੀ ਇੱਥੋਂ ਮਿਲ ਜਾਂਦਾ। ਬਾਕੀ ਆਹ ਤੁਸੀਂ ਦੇਖ ਸਕਦੇ ਹੋ ਜੁੱਤੀਆਂ ਹਨਾ, ਪਰਸ, ਜੁੱਤੀਆਂ, ਐਵੇਂ ਦਾ ਸਾਰਾ ਕੁਝ ਮਿਲ ਜੂਗਾ ਇੱਥੋਂ। ਬਾਕੀ ਆਹ ਟਾਵਲ ਵਗੈਰਾ ਦੇਖ ਸਕਦੇ ਹੋ। ਲਓ ਜੀ, ਕੀ ਪ੍ਰਾਈਸ ਆ ਬਈ ਟਾਵਲ ਦਾ? 200 ਰੁਪਏ। ਠੀਕ ਆ, 200-200 ਰੁਪਏ ਦੇ ਟਾਵਲ ਨੇ ਇਹ, ਦੇਖ ਸਕਦੇ ਹੋ ਤੁਸੀਂ। ਆਹ ਦੇਖ ਸਕਦੇ ਹੋ। ਕੀ ਪ੍ਰਾਈਸ ਆ ਬਈ? 1000 ਰੁਪਏ। 1000 ਰੁਪਏ ਦਾ ਪ੍ਰਾਈਸ ਆ, ਦੇਖ ਸਕਦੇ ਹੋ ਤੁਸੀਂ ਲਹਿੰਗਿਆਂ ਦਾ। ਹਰੇਕ ਤਰੀਕੇ ਦਾ ਕੱਪੜਾ ਮਿਲੂ ਇੱਥੋਂ, ਲਹਿੰਗੇ, ਕੁੜਤੇ, ਸੂਟ, ਜੀਨਸ, ਟੌਪ ਹਨਾ, ਹਰੇਕ ਤਰੀਕੇ ਦਾ ਮਿਲ ਜੂਗਾ। ਆਹ ਜੁੱਤੀਆਂ ਦੇਖ ਸਕਦੇ ਹੋ। ਲਓ ਜੀ, ਕੀ ਪ੍ਰਾਈਸ ਆ ਬਾਈ ਪਰਸ ਦਾ? ਹੈ ਬਾਈ 250, 250-250 ਦੇ ਪਰਸ ਤੁਸੀਂ ਦੇਖ ਸਕਦੇ ਹੋ। ਲਓ ਜੀ, ਆ ਵੀ ਇੱਥੇ ਸੂਟ ਦੇਖ ਸਕਦੇ ਹੋ ਲਾਏ ਹੋਏ ਨੇ। ਲਓ ਜੀ, ਜੁੱਤੀਆਂ ਦੇਖ ਸਕਦੇ ਹੋ। ਕੀ ਪ੍ਰਾਈਸ ਆ ਜੀ? 250, 250-250 ਰੁਪਏ ਦੇ ਇਹ ਚੱਪਲਾਂ ਨੇ ਸਾਰੀਆਂ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਐਂਡ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਆ ਪਟਿਆਲੇ ਦੀ Sunday sale. ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।